ਲਓ ਜੀ, Khanuri border ਤੇ ਆ ਤੇ ਲਗਾਤਾਰ ਇੱਥੇ ਪਹੁੰਚ ਰਹੇ ਨੇ ਭਰਾ। ਤੇ ਇੱਥੇ ਦੇਖੋ, ਬਾਪੂਆਂ ਨੇ ਸਾਰੇ ਪ੍ਰਬੰਧ ਕਰ ਲਏ। ਜਿਹਨੂੰ ਤੱਤੇ ਪਾਣੀ ਦੀ ਆਦਤ ਆ ਨਾ ਨਹਾਉਣ ਦੀ, ਆਹ ਚੈੱਕ ਕਰ ਲਓ। ਇੱਥੇ ਗੀਜ਼ਰ ਵੀ ਆ ਗਿਆ ਬਾਈ ਜੀ, ਪਾਥੀਆਂ ਵਾਲਾ। ਤੱਤਾ ਪਾਣੀ ਜਿਹੜਾ ਨਹਾਉਂਦਾ ਬਾਈ, ਉਹਦੇ ਵਾਸਤੇ ਪ੍ਰਬੰਧ ਵੀ ਪੂਰਾ ਕੀਤਾ ਵਾ। ਪਾਣੀ ਦੇ ਟੈਂਕਰ ਨੇ, ਦੇਖੋ, ਪੂਰਾ ਪ੍ਰਬੰਧ ਕਰਤਾ। ਇਹ Khanuri border ਦੀ ਹੈ ਬਾਈ ਜੀ ਵੀਡੀਓ, ਚੈੱਕ ਕਰ ਸਕਦੇ ਹੋ ਤੁਸੀਂ। Khanuri border ਸਾਰੇ ਪ੍ਰਬੰਧ ਨੇ। ਹੋਰ ਤਾਂ ਹੋਰ ਇੱਥੇ ਕੱਪੜੇ ਧੋਣ ਦੀਆਂ ਮਸ਼ੀਨਾਂ ਵੀ ਰੱਖੀਆਂ ਹੋਈਆਂ ਨੇ। ਪੂਰਾ ਪ੍ਰਬੰਧ ਕਰਤਾ। ਇਹ Khanuri border ਦੀ ਹੈ ਬਾਈ ਜੀ ਵੀਡੀਓ, ਚੈੱਕ ਕਰ ਸਕਦੇ ਹੋ ਤੁਸੀਂ। Khanuri border ਸਾਰੇ ਪ੍ਰਬੰਧ ਨੇ। ਹੋਰ ਤਾਂ ਹੋਰ ਇੱਥੇ ਕੱਪੜੇ ਧੋਣ ਦੀਆਂ ਮਸ਼ੀਨਾਂ ਵੀ ਰੱਖੀਆਂ ਹੋਈਆਂ ਨੇ। ਸ਼ੇਅਰ ਕਰਿਓ ਵੀਡੀਓ ਨੂੰ।